ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਟਹਿਣੇ ਆਏ ਸੀ ਜੀ। ਬਾਈ ਦੇ ਪੰਦਰਾਂ ਵੀਹ ਦਿਨ ਪਹਿਲਾਂ ਕਰੀਬ ਆਪਾਂ ਆਏ ਸੀਗੇ ਜੀ। ਦੋ ਪਸ਼ੂ ਬਾਈ ਦੇ ਸੀਗੇ, ਇੱਕ ਤਾਂ ਮੰਨ ਲਓ ਪਸ਼ੂ ਸਾਰੇ ਹੀ ਖਰਾਬ ਹੈ, ਕਹਿਣ ਦਾ ਮਤਲਬ ਹੈ। ਆਹ ਵੈੜ ਬਾਈ ਦੇ ਕਿੱਟ ਲਵਾਈ ਵੀ ਹੈ ਵੈੜ ਦੇ ਜੀ, ਇਹ ਇੱਕ ਵਾਰੀ ਵੀ ਹਜੇ ਤੱਕ ਸੂਈ ਨਹੀਂ ਗੀ। ਆਹ ਝੋਟੀ ਸੀਗੀ, ਠੀਕ ਹੈ, ਇਹਦੇ ਆਪਾਂ ਏ ਆਈ ਕਰ ਚੁੱਕੇ ਹਾਂ। ਆਹ ਵੈੜ ਤੇ ਬਾਈ ਨੇ ਅੱਜ ਮੈਨੂੰ ਸੱਦਿਆ ਸੀ, ਇਹਨੂੰ ਸਪਲੀਮੈਂਟ ਵਗੈਰਾ ਲੈ ਕੇ ਦਿੱਤਾ ਸੀ। ਮੈਂ ਦੋ ਵਾਰੀ ਇਹਦੇ ਮੁੜ ਗਿਆ ਜੀ ਕਰੀਬ ਕਰੀਬ। ਪਿਛਲੀ ਵਾਰੀ ਵੀ ਬਾਈ ਨੇ ਮੈਨੂੰ ਸੱਦਿਆ, ਨਹੀਂ ਮੈਨੂੰ ਸਹੀ ਹੀਟ ਲੱਗੀ। ਤੇ ਬਾਈ ਕਹਿੰਦੇ ਵੀ ਜਦੋਂ ਸ਼ੁਰੂ 'ਚ ਪਹਿਲਾਂ ਕਿੱਟ ਲਵਾਉਣ ਤੋਂ ਪਹਿਲਾਂ ਹੀਟ ਕੱਢਦੀ ਸੀ, ਉਦੋਂ ਦੋ ਤਿੰਨ ਦਿਨ ਮੰਨ ਲਓ ਵੀ ਫੁੱਲ ਹੀਟ ਰੱਖਦੀ ਸੀ। ਤੇ ਬਾਈ ਨੂੰ ਦੱਸਿਆ ਵੀ ਜਿੰਨਾ ਚਿਰ ਉਹ ਪ੍ਰੋਪਰ ਹੀਟ 'ਚ ਉਸ 'ਚ ਨਹੀਂ ਆਉਂਦੀ ਇਹ, ਓਨਾ ਚਿਰ ਇਹਨੇ ਗੱਭਣ ਨਹੀਂ ਹੋਣਾ ਗਾ ਜੀ। ਅੱਜ ਇਹਦੇ ਵਾਈਟ ਮੈਚ ਦਾ ਟੀਕਾ ਲਾਇਆ ਇੰਜੈਕਸ਼ਨ, ਤੇ ਦੋ ਤਿੰਨ ਟੀਕੇ ਆਪਾਂ ਲਵਾਵਾਂਗੇ ਇੱਕ ਇੱਕ ਦਿਨ ਛੱਡ ਕੇ, ਟੋਨੋਫਾਸਫੇਨ ਵਗੈਰਾ ਵੀ ਲਵਾਵਾਂਗੇ, ਠੀਕ ਹੈ। ਤੇ ਬਾਈ ਦੇ ਪਸ਼ੂਆਂ ਦਾ ਫਰਕ ਤਾਂ ਬਹੁਤ ਜ਼ਿਆਦਾ ਪਿਆ ਜੀ, ਮੰਨ ਲਓ ਵੀ ਆਪ ਨੂੰ ਵੀ ਦੇਖ ਕੇ ਯਕੀਨ ਨਹੀਂ ਆਉਂਦਾ। ਉਹ ਗਾਂ ਤਾਂ ਤੁਸੀਂ ਸੋਚ ਹੀ ਨਹੀਂ ਸਕਦੇ ਵੀ ਇੰਨੀ ਲਿੱਸੀ ਸੀ, ਉਹ ਜਿਹੜਾ ਹੱਡ ਹੈ ਉਹ ਤਾਂ ਐਂ ਪੂਰਾ ਬਾਹਰ ਦੀਂਦਾ ਸੀ ਜੀ ਗਾਂ ਦਾ, ਅਨੀਮਿਕ ਸੀ, ਬਹੁਤ ਜ਼ਿਆਦਾ ਖੂਨ ਘੱਟ ਸੀ ਗਾਂ 'ਚ, ਠੀਕ ਹੈ। ਸਪਲੀਮੈਂਟ ਦੀ ਪੂਰੀ ਲੋੜ ਸੀ। ਤੇ ਕੱਲ੍ਹ ਬਾਈ ਨੂੰ ਵੀ ਪੁੱਛ ਕੇ ਵੀ ਗਏ ਆ, ਕਹਿੰਦੇ ਵੀ ਕੀ ਪਾਇਆ ਪਸ਼ੂਆਂ ਨੂੰ ਵੀ ਇੰਨਾ ਫਰਕ ਪਿਆ ਵਾ। ਪੁੱਛਿਆ ਬਾਈ ਕਿਸੇ ਨੇ?
ਹਾਂਜੀ।
ਅੱਗੇ ਨਾਲੋਂ ਕਿੰਨਾ ਕੁ ਫਰਕ ਲੱਗਿਆ ਤੁਹਾਨੂੰ?
ਅੱਗੇ ਨਾਲ ਬਹੁਤ ਫਰਕ ਹੈ ਜੀ ਡਾਕਟਰ ਸਾਹਿਬ ਨੇ।
ਪੂਰਾ ਫਰਕ ਹੈ ਨਾ?
ਹਾਂਜੀ ਹਾਂਜੀ।
ਹਾਂ, ਵੀ ਜਦੋਂ ਅੱਜ ਜਿਹੜਾ ਡਾਕਟਰ ਸੱਤਰ ਪਰਸੈਂਟ ਫਰਕ ਆ, ਹਾਂ ਹਨਾ, ਵੀ ਸਪਲੀਮੈਂਟ ਦੀ ਲੋੜ ਸੀਗੀ ਪਸ਼ੂਆਂ ਨੂੰ।
ਸੱਤਰ ਪਰਸੈਂਟ ਫਰਕ ਆ ਜੀ ਅੱਗੇ ਨਾਲੋਂ। ਹਾਂਜੀ। ਹਾਂਜੀ।
ਤੇ ਆਪਾਂ ਨੂੰ ਬਾਈ ਨੇ ਸੱਦਿਆ ਸੀਗਾ ਵੀ ਇਹਨਾਂ ਦੇ ਏ ਆਈ ਜਾਂ ਟੀਕੇ ਭਰਾਉਣ ਨੂੰ। ਮੈਂ ਕਿਹਾ ਵੀ ਪਹਿਲਾਂ ਇਹਨਾਂ ਦਾ ਬਾਡੀ weight ਪੂਰਾ ਹੋਊਗਾ, ਫੇਰ ਹੀ ਟੀਕੇ ਭਰਨ ਦਾ ਫਾਇਦਾ ਜੀ। ਆ ਵਹਿੜਾਂ ਉਹ ਦੇਖੋ ਕਿੰਨੀ ਚਮਕ ਆ ਗਈ ਉਹਦੇ ਤੇ, ਉਹ ਵੀ ਠੀਕ ਠਾਕ ਹੀ ਵੱਛੀ ਸੀਗੀ, ਠੀਕ ਹੈ। ਤੇ ਚਲੋ ਬਾਈ ਕਹਿੰਦੇ ਵੀ ਤਾਰਾਂ ਕਰਦੀ ਆ, ਚਲੋ ਉਵੇਂ ਤਾਂ ਹਜੇ ਵਜਨ ਹੈ ਨਹੀਂ ਉਹਦਾ, ਪਰ ਬਹੁਤ ਵਧੀਆ ਪਸ਼ੂਆਂ ਤੇ ਚਮਕ ਆਈ ਆ। ਤੇ ਇਹਨਾਂ ਨੂੰ ਦਿੱਤਾ ਕੀ ਹੈ? ਐਨਰਜੀ ਬੂਸਟਰ, ਬੋਵੀਮੈਨ ਬਾਇਓਵਿਨ ਗੋਲਡ ਪਾਊਡਰ ਜੀ, ਠੀਕ ਹੈ। ਤੇ ਇੱਕ ਇਹਨਾਂ ਨੂੰ Vet ਬਲੱਡ ਦਿੱਤਾ, ਤਿੰਨ ਚੀਜ਼ਾਂ ਹੀ ਦਿੱਤੀਆਂ, ਠੀਕ ਆ। ਆਇਰਨ ਟੌਨਿਕ ਦੀ ਤੁਹਾਨੂੰ ਦੱਸਿਆ ਵੀ ਗਰਮੀ 'ਚ ਬਹੁਤ ਜ਼ਿਆਦਾ ਲੋੜ ਹੁੰਦੀ ਆ, ਠੀਕ ਆ। ਜਦੋਂ ਪਸ਼ੂ ਨੂੰ ਜਿੰਨਾ ਚਿਰ ਪਸ਼ੂ 'ਚ ਖੂਨ ਨਹੀਂ ਪੂਰਾ, ਓਨਾ ਚਿਰ ਗਰੋਥ ਨਹੀਂ ਹੋਣੀ, ਭਾਵੇਂ ਜਿੰਨਾ ਕੁਛ ਮਰਜ਼ੀ ਪਾਈ ਚੱਲੋ। ਵੈਸੇ ਵੀ ਤੁਹਾਨੂੰ ਜੇ ਪਸ਼ੂ ਸਹੀ ਦਿਸਦਾ ਜੀ, ਫਿਰ ਵੀ ਸ਼ਾਰਕਾ ਫਰੋਲ, ਫੈਰੀਕਾਈਂਡ ਜਾਂ Vet ਬਲੱਡ 'ਚੋਂ ਕੋਈ ਵੀ ਚੀਜ਼ ਪਾਓ ਤੁਸੀਂ ਤਿੰਨਾਂ 'ਚੋਂ ਪੰਜਾਹ ਪੰਜਾਹ ਐਮ ਐਲ ਵੱਡੇ ਪਸ਼ੂ ਨੂੰ, ਤੇ ਜਿਵੇਂ ਆਹ ਵੱਛੀ ਆ, ਵੱਛੀਆਂ, ਇਹਨਾਂ ਨੂੰ ਤੀਹ ਤੀਹ ਐਮ ਐਲ ਸੁਬਾਹ ਸ਼ਾਮ ਦਿਓ, ਠੀਕ ਆ, ਫੇਰ ਪਸ਼ੂ ਦੀ ਗਰੋਥ ਹੋਣ ਲੱਗਦੀ ਹੈ ਜੀ। ਤੇ ਗਰੋਥ ਤੁਹਾਡੇ ਸਾਹਮਣੇ ਆ ਜੀ। ਬਾਈ ਮੰਨ ਲਓ ਪੂਰਾ ਖੁਸ਼ ਆ, ਉਹ ਕਹਿੰਦੇ ਵੀ ਫੁੱਲ ਵਧੀਆ ਗਰੋਥ ਹੋਈ ਆ ਇਹਨਾਂ ਦੀ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਮੇਰਾ ਵੀ ਐਵੇਂ ਕਹਿੰਦਾ ਵੀ ਵੀਡੀਓ ਬਣਾਉਣ ਨੂੰ ਜੀਅ ਨਹੀਂ ਕੀਤਾ, ਪਸ਼ੂ ਇੰਨੇ ਲਿੱਸੇ ਸੀਗੇ, ਬਹੁਤ ਜ਼ਿਆਦਾ ਲਿੱਸੇ ਸੀ। ਮੈਨੂੰ ਇਹ ਲੱਗਿਆ ਵੀ ਬਾਈ ਹਰੇਕ ਅਗਲਾ ਸਮਝਦਾ ਵੀ ਸਾਡੇ ਪਸ਼ੂ ਯਾਰ ਹਰੇਕ ਨੇ ਦੇਖਣੇ ਆ, ਵੀ ਚੰਗੇ ਲੱਗਣ ਉਦੋਂ ਹੀ ਦਿਸਣ, ਹਨਾ। ਤੇ ਮੰਨ ਲਓ ਮੇਰੀ ਫੀਲਡ 'ਚ ਹੀ ਹੈ ਜੀ, ਕੋਈ ਬਾਹਲੀ ਦੂਰ ਪਿੰਡ ਨਹੀਂ ਪੈਂਦਾ ਗਾ, ਪਰ ਮੈਨੂੰ ਉਹਨਾਂ ਨੇ ਫੋਨ ਕੀਤਾ ਸਪੈਸ਼ਲ ਪਸ਼ੂ ਦਿਖਾਉਣ ਵਾਸਤੇ ਵੀ ਸਾਡੇ ਪਸ਼ੂ ਰਾਜੀ ਨਹੀਂ ਹੁੰਦੇ, ਠੀਕ ਹੈ। ਤੇ ਤੁਹਾਡੇ ਸਾਹਮਣੇ ਰਾਜੀ ਹੈ ਜੀ। ਹਜੇ ਬਾਈ ਦੀਆਂ ਥੋੜ੍ਹੀਆਂ ਜਿਹੀਆਂ ਚਾਦਰਾਂ ਨੀਵੀਆਂ ਇਹ, ਠੀਕ ਹੈ, ਤੇ ਤਾਂ ਕਰਕੇ ਥੋੜ੍ਹੀ ਜਿਹੀ ਜਗ੍ਹਾ ਵੀ ਘੱਟ ਹੈ। ਥੋੜ੍ਹਾ ਜਿਹਾ ਇਹ ਚੀਜ਼ ਨਾਲ ਜੇ ਇਹਦਾ ਫਰਕ ਪੈ ਜਾਣ ਤਾਂ ਪਸ਼ੂਆਂ 'ਤੇ ਮੰਨ ਕੇ ਚਲੋ ਡੇਲੀ ਵਾਰ ਆਉਣਗੇ ਜੀ। ਆਹ ਵੱਛੀਆਂ ਤੁਹਾਨੂੰ ਛੇ ਚਾਰ ਪੰਜ ਮਹੀਨਿਆਂ 'ਚ ਵੱਛੀਆਂ ਦੇ ਟੀਕੇ ਭਰੇ ਜਾਣਗੇ ਆਰਾਮ ਨਾਲ ਹੀ, ਠੀਕ ਹੈ, ਜੇ ਖੁੱਲ੍ਹੀਆਂ ਛੱਡੀਆਂ ਜਾਣ ਤੇ ਥਾਂ ਖੁੱਲ੍ਹਾ ਹੋਵੇ, ਠੀਕ ਹੈ। ਆਹ ਵੈੜ ਦੇ ਆਪਾਂ ਅੱਜ ਏ ਆਈ ਨਹੀਂ ਕੀਤੀ ਗੀ, ਮੈਨੂੰ ਨਹੀਂ ਸਹੀ ਲੱਗੀ ਗੀ, ਠੀਕ ਆ। ਝੋਟੀ ਦੇ ਏ ਆਈ ਕਰਤੀ ਆ, ਠੀਕ ਹੈ। ਝੋਟੀ ਵੀ ਮੈਨੂੰ ਲੱਗਦਾ ਦੋ ਤਿੰਨ ਵਾਰੀ ਨਹੀਂ ਰਹੀ ਬਈ, ਹਨਾ?
ਹਾਂਜੀ, ਨਹੀਂ, ਇੱਕ ਵਾਰੀ ਫਲ ਸੱਟ ਗਈ ਸੀ ਤਿੰਨਾਂ ਮਹੀਨਿਆਂ ਦਾ।
ਅੱਛਾ, ਠੀਕ ਹੈ,
ਉਹ ਤੋਂ ਬਾਅਦ ਦੋ ਤਿੰਨ ਚਾਰ ਪੰਜ ਵਾਰੀ ਭਰਿਆ ਟੀਕਾ, ਜਮੇ ਰਹੀ।
ਜਮਾਂ ਨਹੀਂ ਰਹੀ, ਠੀਕ ਹੈ।
ਹਾਂਜੀ, ਤੇ ਐਤਕੀ ਉਮੀਦ ਆ।
ਤੇ ਹੀਟ ਐਤਕੀ ਮਿਹਦ ਆ, ਠੀਕ ਹੈ ਜੀ।
ਹਾਂਜੀ।
ਤੇ ਆਹ ਵੈੜ ਬਈ ਕਿੰਨਾ ਕੁ ਚਿਰ ਹੋ ਗਿਆ ਇਹਨੂੰ?
ਇਹਨੂੰ ਤਾਂ ਬਹੁਤ ਚਿਰ ਹੋ ਗਿਆ ਜੀ।
ਅੱਛਾ, ਮੰਨ ਲਓ ਸੂਈ ਇੱਕ ਵਾਰੀ ਵੀ ਨਹੀਂ ਹੈ ਨਾ?
ਹਾਂ, ਨਾ।
ਅੱਛਾ, ਕਿੱਟ ਲਵਾਤੀ ਬਾਅਦ ਚ।
ਕਿੱਟ ਲਵਾਤੀ।
ਤੁਸੀਂ ਕਹਿੰਦੇ ਵੀ ਗਊਸ਼ਾਲਾ ਵੀ ਛੱਡਤੀ ਸੀ?
ਗਊਸ਼ਾਲਾ ਦੋ ਮਹੀਨੇ ਛੱਡੀ ਰੱਖੀ।
ਅੱਛਾ,
ਲਿਆਂਦੀ ਦੋ ਤਿੰਨ ਵਾਰ ਬਣੀ ਨਹੀਂ ਰਹੀ।
ਠੀਕ ਆ, ਉੱਥੇ ਲਿੱਸੀ ਹੋ ਗਈ ਸੀ ਬਹੁਤ
ਉੱਥੇ ਜੋ ਲਿਆਂਦੀ ਜਮਾਂ ਸੀ ਤੁਰ ਕੇ ਦੋ ਤਿੰਨ ਰਾਹ 'ਚ ਬਹਿ ਕੇ ਗਈ ਤੇ ਨਹੀਂ ਜਾਂਦੀ ਤਾਂ ਭੱਜੀ ਗਈ।
ਜਦੋਂ ਗਊਸ਼ਾਲਾ ਚੋਂ ਲਿਆਏ ਆ ਹੈਂ ਬਈ, ਇੰਨੇ ਹਾਲਾਤ ਮਾੜੇ ਹੋ ਗਏ ਸੀ ਇਹਦੇ।
ਹਾਂਜੀ ਹਾਂਜੀ ਹਾਂਜੀ, ਹਾਲਾਤ ਮਾੜੇ ਆ।
ਠੀਕ ਹੈ, ਠੀਕ ਹੈ। ਇਹ ਤਾਂ ਚਲੋ ਵੈੜ ਦੀ ਸਿਹਤ ਠੀਕ ਸੀ, ਪਹਿਲਾਂ ਵੀ ਠੀਕ ਸੀ।
ਹਾਂਜੀ ਹਾਂ ਹਾਂਜੀ ਹਾਂਜੀ, ਮਾੜੀਆਂ
ਉਹ ਉਹ ਵੈੜ ਤੇ ਆ ਵੱਛੀਆਂ ਥੋੜ੍ਹੀਆਂ ਜ਼ਿਆਦਾ ਮਾੜੀਆਂ ਸੀਗੀਆਂ, ਪਰ ਵੈੜ ਤੇ ਫਰਕ ਇਹਦੇ ਤੇ ਵੀ ਬਹੁਤ ਪਿਆ ਵੀ ਪਸ਼ੂ ਚਮਕ ਦੱਸਦੇ ਆ ਪਸ਼ੂਆਂ ਦੀ।
ਬਹੁਤ ਹੈ। ਚੌਂਕ ਬਹੁਤ ਹੈ ਜੋ ਨਵਾਈ ਦੀ ਗੱਲ ਚੌਂਕ ਆ।
ਹਾਂ, ਉਹੀ ਗੱਲ ਆ ਨਾ, ਚਮਕ ਦੱਸਦੇ ਆ ਵੀ ਮਨ ਖੁਸ਼ ਆ ਬਾਈ ਪੂਰਾ, ਜਿਵੇਂ ਪਸ਼ੂਆਂ ਦਾ ਬੁਰਾ ਹਾਲ ਸੀ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਹਾਂਜੀ, ਬਹੁਤ ਖੁਸ਼ ਹੈ।
ਹਾਂ, ਜਿਹੜੀ ਗੱਲ ਆ ਜੀ। ਧੰਨਵਾਦ ਜੀ। ਸਪਲੀਮੈਂਟ ਮੇਨ ਆ ਜੀ, ਪਸ਼ੂਆਂ ਨੂੰ ਲੋੜ ਕਿਹੜੀ ਚੀਜ਼ ਦੀ ਆ, ਜਿੰਨਾ ਚਿਰ ਉਹ ਚੀਜ਼ ਨਹੀਂ ਪੈਂਦੀ ਓਨਾ ਚਿਰ ਤੁਸੀਂ ਕੁਛ ਮਰਜ਼ੀ ਪਾਈ ਚੱਲੋ, ਪਸ਼ੂ ਤੁਹਾਡਾ ਰਾਜੀ ਨਹੀਂ ਹੋਊਗਾ। ਠੀਕ ਹੈ, ਰਿਜ਼ਲਟ ਤੁਹਾਡੇ ਸਾਹਮਣੇ ਆ ਜੀ। ਪਹਿਲਾਂ ਵੀਡੀਓ ਬਣਾਈ ਨਹੀਂ ਸੀ ਤਾਂ ਕਰਕੇ ਤੁਹਾਨੂੰ ਦਿਖਾ ਨਹੀਂ ਸਕਦੇ, ਪਰ ਬਾਈ ਨੇ ਤੁਹਾਨੂੰ ਦੱਸਤਾ। ਪਰ ਮੈਨੂੰ ਆਪ ਨੂੰ ਲੱਗਦਾ ਜੀ, ਝੂਠ ਮਾਰਨ ਦੀ ਆਪਣੀ ਆਦਤ ਨਹੀਂ। ਠੀਕ ਹੈ ਵੀ ਪਸ਼ੂਆਂ 'ਚ ਬਹੁਤ ਗਰੋਥ 'ਚ ਫਰਕ ਪਿਆ। ਵੈੜ ਤਾਂ ਐਂ ਚਮਕ ਰਹੀ ਹੈ ਪੂਰੀ, ਜਿਵੇਂ ਤੇਲ ਲਾਇਆ ਹੁੰਦਾ ਪਿੰਡੇ ਤੇ, ਪਰ ਇਹ ਵੈੜ ਐ ਜਮਾਂ ਮਰੀ ਪਈ ਸੀ। ਪਰ ਹਜੇ ਪੰਦਰਾਂ ਵੀਹ ਦਿਨ ਹੀ ਹੋਏ ਆ ਜੀ ਸਪਲੀਮੈਂਟ ਦਿੰਦਿਆਂ ਨੂੰ, ਕੋਈ ਬਾਹਲਾ ਟਾਈਮ ਨਹੀਂ ਹੋਇਆ। ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਉਹ ਗਾਂ ਤੇ ਆ ਵੱਛੀਆਂ ਦਾ ਫਰਕ ਦਿਖਾਵਾਂਗੇ ਤੁਹਾਨੂੰ। ਠੀਕ ਹੈ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।